ਇਹ ਪੇਸਟ ਜੇ ਤੁਸੀਂ ਇੱਕ ਵਾਰੀ ਤਿਆਰ ਕਰ ਲਿਆ ਤਾਂ ਪੂਰੀ ਗਰਮੀ ਮੌਜ ਕਰੋਗੇ, ਕਿਉਂਕਿ ਗਰਮੀ ਹੋਵੇ ਚਾਹੇ ਸਰਦੀ, ਇਹ ਕਦੇ ਖਰਾਬ ਨਹੀਂ ਹੁੰਦਾ ਤੇ ਜਿੰਨੀਆਂ ਮਰਜ਼ੀ ਸਬਜ਼ੀਆਂ ਤਿਆਰ ਕਰੀ ਜਾਓ ਪਰ ਇਹਨੇ ਮੁੱਕਣਾ ਨਹੀਂ। ਇਹ ਹੈਗਾ ਜੀ ਅਦਰਕ ਲਸਣ ਦਾ ਪੇਸਟ, ਜਿਹੜਾ ਕਿ ਸਾਡੇ ਲਈ ਬੜਾ ਹੀ ਜ਼ਰੂਰੀ ਹੈ, ਅਸੀਂ ਹਰੇਕ ਸਬਜ਼ੀ ਵਿੱਚ ਪਾਉਣੀ ਹੀ ਪਾਉਣੀ ਹੈ। ਇੱਕ ਡੇਢ ਘੰਟੇ ਦੀ ਮਿਹਨਤ ਪੂਰੀ ਗਰਮੀ ਆਰਾਮ ਦਿੰਦੀ ਹੈ। ਇਹਦੇ ਲਈ ਲਿਆ ਆਪਾਂ ਇੱਕ ਕਿਲੋ ਅਦਰਕ, ਤਿੰਨ ਚਾਰ ਮਿੰਟਾਂ ਲਈ ਉਹਨੂੰ ਆਪਾਂ ਪਾਣੀ ਵਿੱਚ ਪਾ ਕੇ ਰੱਖਤਾ ਤਾਂ ਕਿ ਜਿਹੜਾ ਵੀ ਉਹਦੇ ਉੱਪਰ ਮਿੱਟੀ ਘੱਟ ਹੈ ਉਹ ਚੰਗੀ ਤਰ੍ਹਾਂ ਉਤਰ ਜੇ। ਫਿਰ ਹੱਥਾਂ ਨਾਲ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕਿਸੇ ਵੀ ਛਾਲਣੀ ਵਿੱਚ ਪਾ ਕੇ ਘੰਟਾ ਕੁ ਲਈ ਧੁੱਪ 'ਚ ਰੱਖ ਦਿਓ ਤਾਂ ਕਿ ਉਹ ਸੁੱਕ ਜੇ, ਗਿੱਲਾ ਬਿਲਕੁਲ ਨਹੀਂ ਹੋਣਾ ਚਾਹੀਦਾ। ਚਾਹੇ ਤੁਸੀਂ ਪੱਖੇ ਥੱਲੇ ਇਹਨੂੰ ਤਿੰਨ ਚਾਰ ਘੰਟਿਆਂ ਲਈ ਸੁਕਾ ਲਿਓ। ਉਸ ਤੋਂ ਬਾਅਦ ਜੀ ਆਪਾਂ ਅਦਰਕ ਨੂੰ ਛਿੱਲਣਾ ਕਿਵੇਂ ਹੈ, ਇਹ ਗੱਲ ਤੁਸੀਂ ਧਿਆਨ ਨਾਲ ਦੇਖਿਓ। ਛੋਟੀਆਂ ਛੋਟੀਆਂ ਗੱਲਾਂ ਬਸ ਉਹਨਾਂ ਨੂੰ ਹੀ ਨੋਟ ਕਰਨਾ। ਜਿਹੜੇ ਅਦਰਕ ਤੇ ਕਾਫੀ ਜੋੜ ਜੇ ਹੁੰਦੇ ਆ ਉਹਨਾਂ ਨੂੰ ਖੋਲ ਕੇ ਤੁਸੀਂ ਉੱਥੋਂ ਚੰਗੀ ਤਰ੍ਹਾਂ ਸਾਫ਼ ਕਰ ਲਿਓ ਤੇ ਜਿਹੜਾ ਹਿੱਸਾ ਇਹਦਾ ਪਲੇਨ ਹੋਊਗਾ ਉੱਪਰੋਂ, ਉਹਨੂੰ ਛਿੱਲਣ ਦੀ ਜ਼ਿਆਦਾ ਕੋਈ ਜ਼ਰੂਰਤ ਨਹੀਂ। ਜਿੱਥੋਂ ਵੀ ਇਹ ਖਰਾਬ ਹੋਊਗਾ ਓਨਾ ਹਿੱਸਾ ਤੁਸੀਂ ਕੱਟ ਦੇਣਾ। ਬੜੇ ਧਿਆਨ ਨਾਲ ਅਦਰਕ ਛਿੱਲਣੀ ਹੈ, ਮਤਲਬ ਅੱਧੀ ਆਪਾਂ ਛਿੱਲਾਂਗੇ, ਅੱਧੀ ਨਹੀਂ ਛਿੱਲਦੇ। ਜਿੰਨਾ ਪਲੇਨ ਹਿੱਸਾ ਇਹਦਾ ਉਹ ਆਪਾਂ ਛੱਡ ਦਾਂਗੇ। ਇਸੇ ਹਿਸਾਬ ਨਾਲ ਆਪਾਂ ਸਾਰੀ ਅਦਰਕ ਨੂੰ ਛਿੱਲ ਲਿਆ ਤੇ ਇਹਦੇ ਜੋੜ ਵਗੈਰਾ ਤੁਸੀਂ ਬਿਲਕੁਲ ਖੋਲ ਲਿਓ ਤਾਂ ਕਿ ਇਹਦੇ ਖੂੰਜੇ ਜੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਦੋ ਹਿੱਸਿਆਂ ਵਿੱਚ ਇਹਦੇ ਛਿਲਕੇ ਰੱਖਿਓ, ਇੱਕ ਜਿਹੜੇ ਜ਼ਿਆਦਾ ਖਰਾਬ ਹੋਏ ਤੇ ਇੱਕ ਜਿਹੜੇ ਸਾਫ਼ ਹੋਏ, ਕਿਉਂਕਿ ਉਹਨਾਂ ਨੂੰ ਕਿਵੇਂ ਵਰਤਣਾ ਉਹ ਵੀ ਤੁਹਾਨੂੰ ਦੱਸਾਂਗੇ। ਫਿਰ ਆਪਾਂ ਲਈਏ ਇੱਕ ਕਿਲੋ ਲਸਣ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਤੇ ਉਸ ਤੋਂ ਬਾਅਦ ਜੀ ਆਪਣੀ ਅਦਰਕ ਹੈ ਜਿਹੜੀ, ਜਦੋਂ ਆਪਾਂ ਛਿੱਲ ਲਈ ਤਾਂ ਇਹਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਣਾ, ਕਿਉਂਕਿ ਜੇ ਤੁਸੀਂ ਇਹਨੂੰ ਮੋਟੇ ਪੀਸਾਂ ਵਿੱਚ ਕੱਟ ਲਿਆ ਇਹਨੇ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਹੋਣਾ, ਪੀਸ ਵਿੱਚ ਇਹਦੇ ਛੋਟੇ ਛੋਟੇ ਬਚ ਜਾਣਗੇ ਤੇ ਬਾਕੀ ਟਾਈਮ ਵੀ ਬਹੁਤ ਲੱਗੂਗਾ। ਇਸ ਕਰਕੇ ਤੁਸੀਂ ਪਹਿਲਾਂ ਹੀ ਇਹਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ ਤਾਂ ਕਿ ਪੇਸਟ ਹੈ ਜਿਹੜਾ ਮਿੰਟਾਂ ਵਿੱਚ ਬਣ ਜੇ। ਜਿਹੜਾ ਅਦਰਕ ਖਰਾਬ ਸੀ ਉਹ ਆਪਾਂ ਸਾਰਾ ਬਾਹਰ ਕੱਢਤਾ ਤੇ ਜਿਹੜੇ ਇਹਦੇ ਸਾਫ਼-ਸਾਫ਼ ਛਿਲਕੇ ਸੀ, ਜਿਹੜਾ ਆਪਾਂ ਅੱਧੀ ਸਾਫ਼ ਜਗ੍ਹਾ ਤੋਂ ਛਿੱਲਿਆ ਸੀ, ਉਹਨੂੰ ਆਪਾਂ ਸੁਕਾ ਲਾਂਗੇ। ਉਹਦਾ ਤੁਸੀਂ ਅਦਰਕ ਪਾਊਡਰ ਤਿਆਰ ਕਰ ਲਿਓ ਤੇ ਅੱਗੇ ਉਹਨੇ ਬੜਾ ਕੰਮ ਆਉਣਾ ਗਾ। ਫਿਰ ਆਪਣੀ ਲਸਣ ਹੈ ਜੀ, ਉਹ ਆਪਾਂ ਇੱਕ ਕਿਲੋ ਲਈ ਤੇ ਉਹਦੇ ਵਿੱਚੋਂ ਵੀ ਜਿਹੜੀ ਖਰਾਬ ਸੀ ਉਹ ਕੱਢਤੀ। ਲਸਣ ਆਪਾਂ ਥੋੜ੍ਹੀ ਜਿਹੀ ਘੱਟ ਲਈ ਹੈ, ਥੋੜ੍ਹੀਆਂ ਜਿਹੀਆਂ ਗੰਢੀਆਂ ਆਪਾਂ ਵਿੱਚੋਂ ਰੱਖ ਲਈਆਂ ਸੀ, ਕਿਉਂਕਿ ਅਦਰਕ ਦੋ ਸੌ ਗ੍ਰਾਮ ਦੇ ਲਗਭਗ ਨਿਕਲ ਗਈ, ਥੋੜ੍ਹੀ ਜਿਹੀ ਖਰਾਬ ਸੀ ਤੇ ਥੋੜ੍ਹੀ ਜਿਹੇ ਛਿਲਕੇ ਨਿਕਲ ਗਏ। ਇਸ ਲਈ ਆਪਾਂ ਇਹ ਸਮਾਨ ਹੈ ਜਿਹੜਾ ਅੱਠ ਅੱਠ ਸੌ ਗ੍ਰਾਮ ਦੇ ਲਗਭਗ ਹੈ, ਇੱਕੋ ਜਿਹੀਆਂ ਦੋਨੇ ਚੀਜ਼ਾਂ ਲਿਓ ਤਾਂ ਕਿ ਟੇਸਟ ਇੱਕੋ ਜਿਹਾ ਆਵੇ। ਜਦੋਂ ਇਹਨਾਂ ਨੂੰ ਤੁਸੀਂ ਛਿੱਲ ਲਿਆ ਤਾਂ ਇਹਦੇ ਲਈ ਸਭ ਤੋਂ ਪਹਿਲਾਂ ਲੈਣਾ ਤੇਲ, ਉਹ ਜਿਹੜਾ ਤੁਸੀਂ ਵਰਤਦੇ ਹੋ ਕੋਈ ਮਰਜ਼ੀ ਲੈ ਲਿਓ, ਛੋਟਾ ਜਿਹਾ ਗਲਾਸ ਆਪਣੇ ਕੋਲ, ਜ਼ਿਆਦਾ ਵੱਡਾ ਨਹੀਂ। ਸਰ੍ਹੋਂ ਦਾ ਤੇਲ ਆਪਾਂ ਇਹਦੇ ਵਿੱਚ ਵਰਤਾਂਗੇ ਤੇ ਇਹਨੂੰ ਆਪਾਂ ਗਰਮ ਕਰ ਲਾਂਗੇ, ਕਿਉਂਕਿ ਤੇਲ ਦੀ ਥੋੜ੍ਹੀ ਜਿਹੀ ਸਮੈਲ ਹੁੰਦੀ ਹੈ ਤੇ ਆਪਾਂ ਇਸ ਲਈ ਇਹਨੂੰ ਗਰਮ ਕਰਾਂਗੇ, ਪਰ ਗਰਮ ਇੰਨਾ ਵੀ ਨਹੀਂ ਕਰਾਂਗੇ ਕਿ ਇਹਦੇ ਵਿੱਚੋਂ ਧੂੰਆਂ ਨਿਕਲ ਜੇ। ਅਦਰਕ ਲਸਣ ਦਾ ਪੇਸਟ ਕਿਵੇਂ ਸੰਭਾਲ ਕੇ ਰੱਖਣਾ ਹੈ, ਇਹਦੇ ਵਿੱਚ ਤੇਲ ਇਹ ਸਾਰਾ ਵਰਤਣਾ ਕਿ ਨਹੀਂ ਵਰਤਣਾ ਤੇ ਕਿਵੇਂ ਵਰਤਣਾ, ਇਹਦੇ ਲਈ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਮੇਰੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਜਾ ਕੇ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹੁਣ ਆਪਾਂ ਇਹਨੂੰ ਤਿੰਨ ਚਾਰ ਹਿੱਸਿਆਂ ਵਿੱਚ ਵੰਡ ਲਾਂਗੇ, ਜਿੰਨੇ ਵਾਰੀ ਤੁਸੀਂ ਗ੍ਰਾਈਂਡ ਕਰਨਾ। ਜਿੰਨੀ ਤੁਸੀਂ ਅਦਰਕ ਪਾਈ ਹੈ, ਓਨੀ ਜੱਗ ਵਿੱਚ ਲਸਣ ਪਾ ਲੈਣੀ ਹੈ, ਇੱਕੋ ਜਿਹਾ ਸਮਾਨ ਰੱਖਿਓ। ਉਸ ਤੋਂ ਬਾਅਦ ਥੋੜਾ ਜਿਹਾ ਪਾਇਆ ਇਹਦੇ ਵਿੱਚ ਸਰੋਂ ਦਾ ਤੇਲ, ਯਾਨੀ ਕਿ ਗਲਾਸ ਦੇ ਤੁਸੀਂ ਚਾਰ ਪੰਜ ਹਿੱਸੇ ਕਰ ਲਿਓ, ਇੱਕ ਹਿੱਸਾ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਜ਼ਿਆਦਾ ਤੇਲ ਇਹਦੇ ਵਿੱਚ ਇੱਕੋ ਵਾਰੀ ਵਿੱਚ ਨਹੀਂ ਪਾਉਣਾ, ਦੋ ਕੁ ਸਪੂਨ ਹੀ ਬਹੁਤ ਹੈ। ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰ ਲਿਓ ਤਾਂ ਕਿ ਜੱਗ ਵੀ ਅੰਦਰੋਂ ਕੂਲਾ ਜਿਹਾ ਹੋ ਜੇ ਤੇ ਪੇਸਟ ਵੀ ਚੰਗੀ ਤਰ੍ਹਾਂ ਤਿਆਰ ਹੋ ਜੂ। ਫਿਰ ਕੋਈ ਵੀ ਕੱਚ ਦਾ ਤੁਸੀਂ ਜਾਰ ਲੈ ਲਿਓ ਤੇ ਉਹਦੇ ਵਿੱਚ ਸਾਰਾ ਪੇਸਟ ਕੱਢ ਦਿਓ। ਜਾਰ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ। ਪਾਣੀ ਵਾਲੀ ਕੋਈ ਵੀ ਚੀਜ਼ ਇਹਦੇ ਵਿੱਚ ਤੁਸੀਂ ਨਹੀਂ ਵਰਤਣੀ, ਪਾਣੀ ਵਾਲਾ ਸਪੂਨ ਵੀ ਤੁਸੀਂ ਯੂਜ਼ ਨਹੀਂ ਕਰਨਾ, ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਦੂਸਰੀ ਵਾਰੀ ਵਿੱਚ ਵੀ ਉਸੇ ਤਰ੍ਹਾਂ ਹੀ ਆਪਾਂ ਅਦਰਕ ਤੇ ਲਸਣ ਪਾਤਾ, ਥੋੜਾ ਜਿਹਾ ਤੇਲ ਪਾ ਕੇ ਗ੍ਰਾਈਂਡ ਕਰ ਲਿਆ ਤੇ ਪੇਸਟ ਜਾਰ ਵਿੱਚ ਕੱਢ ਲਿਆ। ਛੁੱਟੀਆਂ ਦੇ ਦਿਨ ਤੇ ਬੱਚੇ ਛੁੱਟੀਆਂ ਵਿੱਚ ਆਏ ਹੋਏ ਨੇ, ਬੜੇ ਕਮੈਂਟ ਆਉਂਦੇ ਨੇ ਕਿ ਤੁਸੀਂ ਵੀਡੀਓ ਬੜੀ ਘੱਟ ਪਾਉਣੇ ਹੋ ਤੇ ਟਾਈਮ ਨਹੀਂ ਲੱਗਦਾ। ਰਾਤ ਦੇ ਦੇਖੋ ਪੌਣੇ ਗਿਆਰਾਂ ਹੋਏ ਪਏ ਐ ਤੇ ਆਪਾਂ ਫਿਰ ਵੀ ਵੀਡੀਓ ਤਿਆਰ ਕਰ ਰਹੇ ਹਾਂ, ਕਿਉਂਕਿ ਬੱਚੇ ਜਿਹੜੇ ਸੌਣ ਦਾ ਨਾਮ ਵੀ ਨਹੀਂ ਲੈਂਦੇ। ਤੇ ਉਸ ਤੋਂ ਬਾਅਦ ਜਿਹੜੀ ਬਚੀ ਹੋਈ ਅਦਰਕ ਪੇਸਟ ਸੀ ਆਪਾਂ ਇਹਦੇ ਵਿੱਚ ਪਾਤੀ ਤੇ ਥੋੜਾ ਜਿਹਾ ਪਾਵਾਂਗੇ ਤੇਲ, ਜਿੰਨੀ ਕੀ ਜ਼ਰੂਰਤ ਹੈ, ਤੇ ਜਿਹੜਾ ਤੇਲ ਬਚ ਗਿਆ ਤੇ ਉਹਨੂੰ ਤੁਸੀਂ ਬਾਹਰ ਰੱਖ ਲਿਓ ਸਾਈਡ ਤੇ। ਪਰ ਜਿਹੜਾ ਤੁਹਾਡਾ ਤੇਲ ਹੈ ਉਹ ਬਿਲਕੁਲ ਠੰਡਾ ਹੋਣਾ ਚਾਹੀਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ। ਤੇਲ ਨੂੰ ਬਿਲਕੁਲ ਗਰਮ ਨਾ ਹੋਵੇ ਤੇ ਇਹਦੇ ਵਿੱਚ ਠੰਡਾ ਤੇਲ ਹੀ ਤੁਸੀਂ ਪਾਉਣਾ ਹੈਗਾ। ਫਿਰ ਆਪਾਂ ਸਾਰਾ ਪੇਸਟ ਜਦੋਂ ਤਿਆਰ ਹੋ ਗਿਆ, ਉਸੇ ਜਾਰ ਦੇ ਵਿੱਚ ਕੱਢ ਲਿਆ। ਹੁਣ ਆਪਾਂ ਜਾਰ ਨੂੰ ਕਰ ਦਾਂਗੇ ਬੰਦ। ਬੜਾ ਹੀ ਸੋਹਣਾ ਪੇਸਟ ਦਾ ਕਲਰ ਆਇਆ, ਲਾਈਟ ਯੈਲੋ ਜਿਹਾ ਕਲਰ ਆਇਆ, ਕਿਉਂਕਿ ਤੇਲ ਨੂੰ ਆਪਾਂ ਇੰਨਾ ਵੀ ਨਹੀਂ ਪਕਾਇਆ ਸੀ ਕਿ ਬਿਲਕੁਲ ਉਹ ਸਾਫ਼ ਹੋ ਜੇ, ਪਰ ਪਕਾਉਣਾ ਜ਼ਰੂਰ ਹੈ। ਪਕਾ ਕੇ ਚੰਗੀ ਤਰ੍ਹਾਂ ਠੰਡਾ ਕਰ ਲਿਓ, ਫਿਰ ਇਹਦੇ ਵਿੱਚ ਮਿਕਸ ਕਰਿਓ। ਜਿਹੜਾ ਵੀ ਰਸੋਈ ਵਿੱਚ ਤੇਲ ਯੂਜ਼ ਕਰਦੇ ਹੋ ਉਹੀ ਤੁਸੀਂ ਵਰਤ ਸਕਦੇ ਹੋਗੇ। ਹੁਣ ਆਪਣਾ ਅਦਰਕ ਲਸਣ ਦਾ ਪੇਸਟ ਤਿਆਰ ਹੈ। ਇਹਨੂੰ ਤੁਸੀਂ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਛੇ ਮਹੀਨਿਆਂ ਤੱਕ ਇਹ ਬਿਲਕੁਲ ਖਰਾਬ ਨਹੀਂ ਹੋਊਗਾ, ਨਾ ਇਹ ਕਾਲਾ ਹੋਊਗਾ ਨਾ ਇਹ ਨੀਲਾ ਹੋਊਗਾ, ਇਹਦਾ ਕਲਰ ਇਸੇ ਤਰ੍ਹਾਂ ਹੀ ਰਹੂਗਾ। ਬਸ ਕੋਈ ਵੀ ਗਿੱਲਾ ਸਪੂਨ ਨਾ ਵਰਤਿਓ, ਗਿੱਲੇ ਹੱਥ ਨਾ ਵਰਤਿਓ, ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਹੁਣ ਜਲਦੀ ਜਲਦੀ ਇਹ ਆਸਾਨ ਤਰੀਕੇ ਨਾਲ ਬਣਿਆ ਪੇਸਟ ਤਿਆਰ ਕਰ ਲਓ ਤੇ ਪੂਰੀ ਗਰਮੀ ਦੀ ਮੌਜ ਲਓ, ਕਿਉਂਕਿ ਮਹਿਮਾਨ ਆ ਜਿਹੜੇ ਆਉਂਦੇ ਜਾਂਦੇ ਹੀ ਰਹਿੰਦੇ ਆ। ਜਿੰਨੀਆਂ ਮਰਜ਼ੀ ਸਬਜ਼ੀਆਂ ਬਣਾਓ, ਇਹ ਨਿੱਕੇ ਨਿੱਕੇ ਜਿਹੇ ਝੰਜਟ ਕਰਨ ਦੀ ਕੋਈ ਜ਼ਰੂਰਤ ਨਹੀਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।